ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਵੇਖ ਰਹੇ ਹੋ ਨਾ ਕਿ ਪਾਲਕੀ ਸਾਹਿਬ ਆ ਰਹੀ ਆ ਵਾਹਿਗੁਰੂ ਲਿਖਿਆ ਚੰਗੀ ਤਰ੍ਹਾਂ ਜਿੱਦਾਂ ਗੁਰੂ ਸਾਹਿਬ ਦਾ ਸਰੂਪ ਆਉਂਦਾ ਆਪ ਜੀ ਵੇਖ ਰਹੇ ਹੋ ਕਿ ਮੋਨੇ-ਮੁੰਡੇ ਸਾਹਮਣੇ ਜੋੜੇ ਪਾਇਆ ਪਰ ਪਿਆਰੇ ਧਿਆਨ ਨਾਲ ਵੇਖੋ ਪਾਲਕੀ ਸਾਹਿਬ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨਹੀਂ ਹਨ ਇਹ ਕਿਦਾਂ ਜੋੜੇ ਲੈ ਕੇ ਵਿੱਚ ਬੈਠੇ ਆ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਹੈ ਪਰ ਵਿੱਚ ਮਹਾਰੇ ਦਾ ਸਰੂਪ ਨਹੀਂ ਧਿਆਨ ਨਾਲ ਵੇਖੋ ਪਤਾ ਕੀ ਆ 21 ਤਰੀਕ ਨੂੰ ਸੰਗਰੂਰ ਸ਼ੋਭਾ ਯਾਤਰਾ ਕੱਢੀ ਤੇ ਉੱਥੇ ਗੁਰਦੁਆਰਾ ਸਿੰਘ ਸਭਾ ਵਾਲਿਆਂ ਨੇ ਇਸ ਸਵੇਰ ਯਾਤਰਾ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਤਸ਼ਾਹ ਜੀ ਦੀ ਪਾਲਕੀ ਜਿਹਦੇ ਵਿੱਚ ਸਾਡੇ ਗੁਰੂ ਸਾਹਿਬ ਸੁਭਾਏਮਨ ਹੁੰਦੇ ਆ ਸਿੱਖ ਕਿਦਾਂ ਦਾ ਹੁੰਦਾ ਜਿੱਥੇ ਗੁਰੂ ਇੱਕ ਵਾਰ ਸੁਭਾਏਮਨ ਹੋ ਜਾਏ ਵਿਰਾਜਮਨ ਹੋ ਜਾਏ ਨਾ ਉੱਥੇ ਸਿੱਖ ਕਦੇ ਜੋੜੇ ਨਹੀਂ ਲੈ ਕੇ ਜਾਂਦਾ ਇਹ ਉਸੇ ਪਾਲਕੀ ਦੇ ਵਿੱਚ ਇਹਨਾਂ ਨੇ ਰਮਾਣ ਦਾ ਪ੍ਰਕਾਸ਼ ਕਰਾਇਆ ਵੇਖੋ ਸੰਗਤ ਜੀ ਸੰਗਰੂਰ ਦੀ ਸੰਗਤ ਜਰੂਰ ਖਾਸ ਕਰਕੇ ਧਿਆਨ ਦਿਓ ਵੀ ਜਿਨ੍ਹਾਂ ਨੇ ਨੂੰ ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ ਮਹਾਰਾਜ ਜੀ ਦਾ ਆਸਣ ਕਿਸੇ ਹੋਰ ਨੂੰ ਵਰਤਣ ਵਾਸਤੇ ਦੇ ਦਿੱਤਾ ਤੇ ਉਪਰਾਲਾ ਕਰੋ ਐਸੀਆਂ ਕਮੇਟੀਆਂ ਦਾ ਬਹਿਸਕਾਰ ਕਰੋ ਇਹਨਾਂ ਉੱਤੇ ਲੱਖ ਲੱਖ ਲੰਦ ਪਾਉਣੇ ਚਾਹੀਦੇ ਆ ਸੋ ਜਰੂਰ ਐਸਾ ਉਪਰਾਲਾ ਕਰੋ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਤੇ ਜਰੂਰ ਕੋਈ ਨਾ ਕੋਈ ਬਣਦੀ ਕਾਰਵਾਈ ਕੀਤੀ ਜਾਵੇ ਜਿਵੇਂ dia datang baik baik dia baik dia datang dia datang